ਰਹਿਬਰ ਇਹ ਆਲਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦੀ ਸਿਫਤ ਸਲਾਹ ਕਰਨੀ ਸਾਡੇ ਵਰਗੇ ਅਲਪੱਗ ਜੀਵਾਂ ਲਈ ਸੂਰਜ ਨੂੰ ਦੀਪ ਦਿਖਾਉਣ ਵਾਂਗੂ ਹੈ। ਉਹਨਾਂ ਦੀ ਵਡਿਆਈ ਲਿਖੀ ਨਹੀਂ ਜਾ ਸਕਦੀ। ਆਪ ਜੀ ਦੀ ਸਿਫਤ ਸੋਭਾ ਲਈ ਜੇ ਸੱਤਾਂ ਸਾਗਰਾਂ ਦੀ ਸਿਆਹੀ ਅਤੇ ਸਾਰੀ ਬਨਸਪਤੀ ਦੀਆਂ ਕਲਮਾਂ, ਧਰਤੀ ਅਸਮਾਨ ਦਾ ਕਾਗਜ਼ ਇਕੱਠਾ ਕਰੀਏ, ਫਿਰ ਵੀ ਉਹਨਾਂ ਦੇ ਪਾਕ ਜਿਸਮ ਦੇ ਇੱਕ ਰੋਮ ਦੀ ਸਿਫਤ ਨਹੀਂ ਹੋ ਸਕਦੀ। ਤੁੱਛ ਜੀਵ ਫਿਰ ਵੀ ਆਪਣੇ ਮਹਿਬੂਬ ਹਬੀਬ ਦੀ ਸਿਫਤ ਕਰਨੀ ਲੋਚਦੇ ਹਾਂ। ਸਾਡਾ ਜੀਵਨ, ਸਾਰਾ ਜੀਵਨ ਆਪ ਦਾ ਸਾਡੀ ਖਾਤਰ ਸੰਘਰਸ਼ ਵਿੱਚ ਬੀਤਿਆ, ਪਰ ਆਪ ਹਮੇਸ਼ਾ ਚੜ੍ਹਦੀ ਕਲਾ ਵਿੱਚ ਪ੍ਰਸੰਨ ਰਹੇ। ਸੰਨ 1708 ਸਤੰਬਰ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਸਾਹਿਬ ਪੁੱਜੇ। ਇਸ ਧਰਤੀ ਦੇ ਭਾਗ ਜਗਾਏ, ਰਹਿੰਦੀ ਦੁਨੀਆ ਤੋੜੀ ਇਸ ਨੂੰ ਪੂਜਣ ਯੋਗ ਅਤੇ ਧੰਨਤਾ ਯੋਗ ਬਣਾਇਆ। ਇੱਥੋਂ ਦੇ ਕੁਦਰਤੀ ਨਜ਼ਾਰਿਆਂ ਨੂੰ ਤੱਕ ਕੇ ਆਪ ਮੁਗਧ ਹੋ ਗਏ ਅਤੇ ਇੱਥੇ ਰਹਿਣ ਦਾ ਆਪ ਜੀ ਨੇ ਮਨ ਬਣਾ ਲਿਆ। ਸਹਿਜੇ ਸਹਿਜ ਸੰਗਤਾਂ ਇੱਥੇ ਨਿਵਾਸ ਸਥਾਨ ਬਣਾਉਣ ਲੱਗੀਆਂ ਅਤੇ ਇੱਥੇ ਚੰਗਾ ਨਗਰ ਵਸ ਗਿਆ, ਜਿਸ ਦਾ ਨਾਮ ਆਪ ਜੀ ਨੇ ਅਬਚਲ ਨਗਰ ਰੱਖਿਆ। ਦਿਨ ਰਾਤ ਗੁਰਬਾਣੀ ਦੇ ਪ੍ਰਵਾਹ ਸ਼ਬਦ ਇੱਥੇ ਸ੍ਰੀ ਅਨੰਦਪੁਰ ਸਾਹਿਬ ਜੀ ਵਾਂਗੂ ਹੋਣ ਲੱਗੇ। ਇੱਥੋਂ ਦੇ ਲੋਕਾਂ ਦੇ ਮੁਰਝਾਏ ਕੁਮਲਾਏ ਦਿਲਾਂ ਦੇ ਸੁੱਕੇ ਬਾਗਾਂ ਨੂੰ ਹਰੇ ਕੀਤਾ, ਜਾਗਰਿਤ ਕੀਤਾ, ਜਿਊਣ ਦੇ ਅਰਥ ਸਮਝਾਏ, ਜ਼ਿੰਦਗੀ ਦੇ ਨਕਸ਼ ਉਲੀਕੇ। ਇੱਥੇ ਗੁਰੂ ਜੀ ਦੇ ਨਾਲ ਮਾਤਾ ਸਾਹਿਬ ਕੌਰ ਜੀ ਵੀ ਸਨ। ਸਤਿਗੁਰੂ ਜੀ ਜਾਣੀ ਜਾਣ, ਇਹ ਜਾਣ ਕੇ ਕਿ ਸਾਡਾ ਸਮਾਂ ਸਰੀਰਕ ਤੌਰ ਤੇ ਥੋੜ੍ਹਾ ਰਹਿ ਗਿਆ ਹੈ, ਆਪ ਜੀ ਨੇ ਮਾਤਾ ਸੁੰਦਰੀ ਜੀ ਨੂੰ ਪ੍ਰੇਰ ਕੇ ਭਾਈ ਮਨੀ ਸਾਹਿਬ ਜੀ ਦੇ ਨਾਲ ਦਿੱਲੀ ਭੇਜ ਦਿੱਤਾ।